ਕੁਛ ਨਹੀਂ, ਮੈਂ ਗੱਡੀ ਤੇ ਆ ਰਿਹਾ ਸੀ, ਮੈਂ ਆਦੇ ਕਲੀਨਿਕ ਤੋਂ ਆਫ ਕਰਕੇ ਤੇ ਤਿੰਨ ਮੁੰਡੇ ਆਏ, ਹੱਥ ਕੀਤਾ ਰੋਕੀ ਆ ਤੇ ਪਿਸਤੌਲ ਦਿਖਾ ਕੇ ਗੱਡੀ 'ਚ ਬਹਿ ਗਏ ਮੇਰੇ ਨਾਲ, ਮੁੱਕ- ਹੱਥੋਂ ਮੁੱਕੀ ਹੋ ਗਏ ਮੇਰੇ ਨਾਲ। ਮੈਂ ਇੰਨਾ ਸਹਿਮ ਚੁੱਕਿਆ, ਮੈਨੂੰ ਪਤਾ ਹੀ ਨਹੀਂ ਆ ਕੀ ਕਰ ਗਏ ਕੀ ਕਰ। ਕੈਂਚੀ ਫੜੀ ਆ, ਮੇਰੇ ਦਾੜੀ ਕੇਸ ਕੱਟ ਕੇ ਤੇ ਚਲੇ ਗਏ ਜੀ ਮੇਰੇ।
ਤਰਨਤਾਰਨ ਦੇ ਕਸਬਾ ਫਤਿਹਾਬਾਦ ਵਿਖੇ ਦੰਦਾਂ ਦੇ ਇਲਾਜ ਲਈ ਦੁਕਾਨ ਕਰ ਰਹੇ ਸਿੱਖ ਅੰਮ੍ਰਿਤਧਾਰੀ ਡਾਕਟਰ ਹਰਪ੍ਰੀਤ ਸਿੰਘ ਨਾਲ ਪਿੰਡ ਭਰੋਵਾਲ ਨਜ਼ਦੀਕ ਤਿੰਨ ਨਕਾਬਪੋਸ਼ ਵਿਅਕਤੀਆਂ ਵੱਲੋਂ ਉਸ ਦੀ ਗੱਡੀ ਨੂੰ ਰੋਕ ਕੇ ਕੁੱਟਮਾਰ ਕਰਨ ਤੋਂ ਬਾਅਦ ਉਸ ਦੇ ਦਾੜੇ ਦੇ ਕੇਸ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਗੌਰਤਲਬ ਹੈ ਕਿ ਉਕਤ ਡਾਕਟਰ ਆਪਣੀ ਦੁਕਾਨ ਬੰਦ ਕਰਕੇ ਵਾਪਸ ਆਪਣੀ ਕਾਰ ਤੇ ਸਵਾਰ ਹੋ ਕੇ ਤਰਨਤਾਰਨ ਆਪਣੇ ਘਰ ਵਾਪਸ ਜਾ ਰਿਹਾ ਸੀ। ਡਾਕਟਰ ਵੱਲੋਂ ਮੌਕੇ ਤੇ ਪੁਲਿਸ ਨੂੰ ਸੱਦਿਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਪੂਰੇ ਮਾਮਲੇ ਸੰਬੰਧੀ ਡਾਕਟਰ ਹਰਪ੍ਰੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਕੀ ਆਖਿਆ ਹੈ, ਆਓ ਸੁਣਦੇ ਹਾਂ।
ਕੁਛ ਨਹੀਂ, ਮੈਂ ਗੱਡੀ ਤੇ ਆ ਰਿਹਾ ਸੀ, ਮੈਂ ਆਦੇ ਕਲੀਨਿਕ ਤੋਂ ਆਫ ਕਰਕੇ ਤੇ ਤਿੰਨ ਮੁੰਡੇ ਆਏ, ਹੱਥ ਕੀਤਾ ਰੋਕੀ ਆ ਤੇ ਪਿਸਤੌਲ ਦਿਖਾ ਕੇ ਗੱਡੀ 'ਚ ਬਹਿ ਗਏ ਮੇਰੇ ਨਾਲ, ਮੁੱਕ- ਹੱਥੋਂ ਮੁੱਕੀ ਹੋ ਗਏ ਮੇਰੇ ਨਾਲ। ਮੈਂ ਇੰਨਾ ਸਹਿਮ ਚੁੱਕਿਆ, ਮੈਨੂੰ ਪਤਾ ਹੀ ਨਹੀਂ ਆ ਕੀ ਕਰ ਗਏ ਕੀ ਕਰ। ਕੈਂਚੀ ਫੜੀ ਆ, ਮੇਰੇ ਦਾੜੀ ਕੇਸ ਕੱਟ ਕੇ ਤੇ ਚਲੇ ਗਏ ਜੀ ਮੇਰੇ।
ਤੁਸੀਂ ਅੰਮ੍ਰਿਤਧਾਰੀ ਹੋ?
ਅੰਮ੍ਰਿਤਧਾਰੀ ਜੀ ਮੈਂ।
ਤੇ ਮੈਂ ਬੰਦਿਆਂ ਨੂੰ ਜਾਣਦੇ ਤੇ?
ਨਹੀਂ ਜੀ, ਮੈਂ ਨਹੀਂ ਜਾਣਦਾ ਜੀ।
ਕੀ ਮੰਗ ਹੈਗੀ ਤੁਹਾਡੀ?
ਹਾਂਜੀ।
ਕੀ ਮੰਗ ਹੈਗੀ?
ਮੇਰੀ ਮੰਗ ਹੈ ਕਿ ਵੀ ਇਹਨਾਂ ਕੋਈ ਇਨਸਾਫ ਕਰਾਇਆ ਜਾਏ, ਇਹਨਾਂ ਫੜਿਆ ਜਾਵੇ, ਇਨਸਾਫ ਕਰਾਇਆ ਜਾਏ ਮੇਰਾ। ਮੈਨੂੰ ਦੱਸਿਆ ਜਾਵੇ ਵੀ ਮੈਨੂੰ ਕਿਹੜੀ ਗੱਲੋਂ ਇੰਜ ਕੀਤਾ ਆ, ਕੀ ਕਸੂਰ ਮੇਰਾ ਕੋਈ ਇਹਨਾਂ ਦਾ। ਨਾ ਕੋਈ ਪੈਸੇ ਨਹੀਂ ਖੋਏ, ਕੋਈ ਮੋਬਾਈਲ ਨਹੀਂ ਖੋਇਆ ਮੇਰਾ, ਕੁਛ ਨਹੀਂ ਕੀਤਾ। ਬਸ ਹੱਥੋਂ ਪਾਈ ਹੋਇਆ, ਮੇਰੇ ਮੁੱਕਾ ਤਾਂ ਮਾਰੀਆਂ, ਬਸ ਮੇਰੇ ਮੂੰਹ ਤੇ ਚਪੇੜਾਂ ਮਾਰੀਆਂ, ਮੁੱਕੇ ਮਾਰੇ ਆ।
ਮੋਨੇ ਇੱਕ ਸਰਦਾਰ ਸੀ?
ਪਰਨੇ ਬੰਨੇ ਸੀ ਜੀ ਇਹਨਾਂ ਨੇ।
ਹਰਪ੍ਰੀਤ ਸਿੰਘ ਵਾਸੀ ਤਰਨਤਾਰਨ, ਇੱਥੇ ਬੀਡੀਐਸ ਦੀ ਦੁਕਾਨ ਕਰਦਾ ਫਤਿਹਾਬਾਦ ਬਾਜ਼ਾਰ ਦੇ ਵਿੱਚ। ਉਹ ਕੱਲ੍ਹ ਸ਼ਾਮ ਛੇ ਕੁ ਵਜੇ ਦੇ ਕਰੀਬ ਆਪਣੀ ਦੁਕਾਨ ਬੰਦ ਕਰਕੇ ਆਪਣੀ ਕਾਰ ਤੇ ਤਰਨਤਾਰਨ ਜਾ ਰਿਹਾ ਸੀ। ਭਰੋਵਾਲ ਦੇ ਲਾਗੇ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਨੇ ਉਹਦੀ ਕਾਰ ਨੂੰ ਹੱਥ ਦੇ ਕੇ ਰੁਕਵਾਇਆ ਤੇ ਉਹਦੇ ਨਾਲ ਘਸੁੰਨ ਮੁੱਕੀ ਕੀਤੀ ਤੇ ਬਾਅਦ ਦੇ ਵਿੱਚ ਉਹਦੀ ਮੁੱਛਾਂ ਤੇ ਦਾੜ੍ਹੀ ਦੇ ਕੁਝ ਵਾਲ ਕੈਂਚੀ ਨਾਲ ਕੱਟ ਦਿੱਤੇ, ਜਿਸ ਸੰਬੰਧੀ ਐਫ ਆਈ ਆਰ ਅਸੀਂ ਦਰਜ ਕਰ ਲਈ ਅਣਪਛਾਤੇ ਬੰਦਿਆਂ ਦੇ ਖਿਲਾਫ ਤੇ ਡੂੰਘਾਈ ਨਾਲ ਇਹਦੀ ਜਾਂਚ ਕਰ ਰਹੇ ਹਾਂ ਤੇ ਜਲਦੀ ਹੀ ਜਿਹੜੇ ਕਸੂਰਵਾਰ ਉਹ ਫੜੇ ਜਾਣਗੇ।
ਆਪਣਾ ਕੀ ਮਾਮਲਾ ਕੀ ਦਰਜ ਕੀਤਾ ਗਿਆ?
ਐਫ ਆਈ ਆਰ ਦਰਜ ਅਸੀਂ ਕੀਤੀ ਆ ਦੋ ਸੌ ਪਚਾਨਵੇਂ, ਪੰਜ ਸੌ ਛੇ, ਤਿੰਨ ਸੌ ਇਕਤਾਲੀ, ਪੱਚੀ ਸਤਾਈ ਚੁਰੰਜਾ ਉਣਾਹਠ, ਚੌਂਤੀ ਆਈ ਪੀ ਸੀ ਦੇ ਤਹਿਤ ਮੁਕੱਦਮਾ ਦਰਜ ਕੀਤਾ ਜੀ।
Live tej channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।
ਕੁਛ ਨਹੀਂ, ਮੈਂ ਗੱਡੀ ਤੇ ਆ ਰਿਹਾ ਸੀ, ਮੈਂ ਆਦੇ ਕਲੀਨਿਕ ਤੋਂ ਆਫ ਕਰਕੇ ਤੇ ਤਿੰਨ ਮੁੰਡੇ ਆਏ, ਹੱਥ ਕੀਤਾ ਰੋਕੀ ਆ ਤੇ ਪਿਸਤੌਲ ਦਿਖਾ ਕੇ ਗੱਡੀ 'ਚ ਬਹਿ ਗਏ ਮੇਰੇ ਨਾਲ, ਮੁੱਕ- ਹੱਥੋਂ ਮੁੱਕੀ ਹੋ ਗਏ ਮੇਰੇ ਨਾਲ। ਮੈਂ ਇੰਨਾ ਸਹਿਮ ਚੁੱਕਿਆ, ਮੈਨੂੰ ਪਤਾ ਹੀ ਨਹੀਂ ਆ ਕੀ ਕਰ ਗਏ ਕੀ ਕਰ। ਕੈਂਚੀ ਫੜੀ ਆ, ਮੇਰੇ ਦਾੜੀ ਕੇਸ ਕੱਟ ਕੇ ਤੇ ਚਲੇ ਗਏ ਜੀ ਮੇਰੇ।
ਤਰਨਤਾਰਨ ਦੇ ਕਸਬਾ ਫਤਿਹਾਬਾਦ ਵਿਖੇ ਦੰਦਾਂ ਦੇ ਇਲਾਜ ਲਈ ਦੁਕਾਨ ਕਰ ਰਹੇ ਸਿੱਖ ਅੰਮ੍ਰਿਤਧਾਰੀ ਡਾਕਟਰ ਹਰਪ੍ਰੀਤ ਸਿੰਘ ਨਾਲ ਪਿੰਡ ਭਰੋਵਾਲ ਨਜ਼ਦੀਕ ਤਿੰਨ ਨਕਾਬਪੋਸ਼ ਵਿਅਕਤੀਆਂ ਵੱਲੋਂ ਉਸ ਦੀ ਗੱਡੀ ਨੂੰ ਰੋਕ ਕੇ ਕੁੱਟਮਾਰ ਕਰਨ ਤੋਂ ਬਾਅਦ ਉਸ ਦੇ ਦਾੜੇ ਦੇ ਕੇਸ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਗੌਰਤਲਬ ਹੈ ਕਿ ਉਕਤ ਡਾਕਟਰ ਆਪਣੀ ਦੁਕਾਨ ਬੰਦ ਕਰਕੇ ਵਾਪਸ ਆਪਣੀ ਕਾਰ ਤੇ ਸਵਾਰ ਹੋ ਕੇ ਤਰਨਤਾਰਨ ਆਪਣੇ ਘਰ ਵਾਪਸ ਜਾ ਰਿਹਾ ਸੀ। ਡਾਕਟਰ ਵੱਲੋਂ ਮੌਕੇ ਤੇ ਪੁਲਿਸ ਨੂੰ ਸੱਦਿਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਪੂਰੇ ਮਾਮਲੇ ਸੰਬੰਧੀ ਡਾਕਟਰ ਹਰਪ੍ਰੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਕੀ ਆਖਿਆ ਹੈ, ਆਓ ਸੁਣਦੇ ਹਾਂ।
ਕੁਛ ਨਹੀਂ, ਮੈਂ ਗੱਡੀ ਤੇ ਆ ਰਿਹਾ ਸੀ, ਮੈਂ ਆਦੇ ਕਲੀਨਿਕ ਤੋਂ ਆਫ ਕਰਕੇ, ਤੇ ਤਿੰਨ ਮੁੰਡੇ ਆਏ, ਹੱਥ ਕੀਤਾ ਰੋਕੀ ਆ ਤੇ ਪਿਸਤੌਲ ਦਿਖਾ ਕੇ ਗੱਡੀ 'ਚ ਬਹਿ ਗਏ ਮੇਰੇ ਨਾਲ, ਮੁੱਕ- ਹੱਥੋਂ ਮੁੱਕੀ ਹੋ ਗਏ ਮੇਰੇ ਨਾਲ। ਮੈਂ ਇੰਨਾ ਸਹਿਮ ਚੁੱਕਿਆ, ਮੈਨੂੰ ਪਤਾ ਹੀ ਨਹੀਂ ਆ ਕੀ ਕਰ ਗਏ ਕੀ ਕਰ। ਕੈਂਚੀ ਫੜੀ ਆ, ਮੇਰੇ ਦਾੜੀ ਕੇਸ ਕੱਟ ਕੇ ਤੇ ਚਲੇ ਗਏ ਜੀ ਮੇਰੇ।
ਤੁਸੀਂ ਅੰਮ੍ਰਿਤਧਾਰੀ ਹੋ?
ਅੰਮ੍ਰਿਤਧਾਰੀ ਹੈ ਜੀ ਮੈਂ।
ਤੇ ਮੈਂ ਬੰਦਿਆਂ ਨੂੰ ਜਾਣਦੇ ਤੇ ਕੀ ਮੰਗ ਹੈਗੀ ਤੁਹਾਡੀ?
ਨਹੀਂ ਜੀ, ਮੈਂ ਨਹੀਂ ਜਾਣਦਾ ਜੀ। ਹਾਂਜੀ, ਮੇਰੀ ਮੰਗ ਹੈ ਕਿ ਵੀ ਇਹਨਾਂ ਕੋਲ ਇਨਸਾਫ ਕਰਾਇਆ ਜਾਏ, ਇਹਨਾਂ ਫੜਿਆ ਜਾਵੇ, ਇਨਸਾਫ ਕਰਾਇਆ ਜਾਏ ਮੇਰਾ।
ਕੀ ਮੰਗ ਹੈਗੀ ਹੈ?
ਮੈਨੂੰ ਦੱਸਿਆ ਜਾਵੇ ਵੀ ਮੈਨੂੰ ਕਿਹੜੀ ਗੱਲੋਂ ਇੰਜ ਕੀਤਾ ਆ, ਕੀ ਕਸੂਰ ਮੇਰਾ ਕੋਈ ਇਹਨਾਂ ਦਾ।
ਕੋਈ ਮੋਬਾਈਲ ਵਗੈਰਾ ਕੋਈ ਪੈਸੇ ਪੂਸੇ ਖੋਹ ਕੇ
ਨਾ ਕੋਈ ਪੈਸੇ ਨਹੀਂ ਖੋਏ, ਕੋਈ ਮੋਬਾਈਲ ਨਹੀਂ ਖੋਇਆ ਮੇਰਾ, ਕੁਛ ਨਹੀਂ ਕੀਤਾ। ਬਸ ਹੱਥੋਂ ਪਾਈ ਹੋਇਆ, ਮੇਰੇ ਮੁੱਕਾ ਤਾਂ ਮਾਰੀਆਂ, ਬਸ ਮੇਰੇ ਮੂੰਹ ਤੇ ਚਪੇੜਾਂ ਮਾਰੀਆਂ, ਮੁੱਕੇ ਮਾਰੇ ਆ।
ਮੋਨੇ ਹੀ ਸਰਦਾਰ ਸੀ?
ਪਰਨੇ ਬੰਨੇ ਸੀ ਜੀ ਇਹਨਾਂ ਨੇ।
ਹਰਪ੍ਰੀਤ ਸਿੰਘ ਵਾਸੀ ਤਰਨਤਾਰਨ, ਇੱਥੇ ਬੀ ਡੀ ਐਸ ਦੀ ਦੁਕਾਨ ਕਰਦਾ ਫਤਿਹਾਬਾਦ ਬਾਜ਼ਾਰ ਦੇ ਵਿੱਚ। ਉਹ ਕੱਲ੍ਹ ਸ਼ਾਮ ਛੇ ਕੁ ਵਜੇ ਦੇ ਕਰੀਬ ਆਪਣੀ ਦੁਕਾਨ ਬੰਦ ਕਰਕੇ ਆਪਣੀ ਕਾਰ ਤੇ ਤਰਨਤਾਰਨ ਜਾ ਰਿਹਾ ਸੀ। ਭਰੋਵਾਲ ਦੇ ਲਾਗੇ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਨੇ ਉਹਦੀ ਕਾਰ ਨੂੰ ਹੱਥ ਦੇ ਕੇ ਰੁਕਵਾਇਆ ਤੇ ਉਹਦੇ ਨਾਲ ਘਸੁੰਨ ਮੁੱਕੀ ਕੀਤੀ ਤੇ ਬਾਅਦ ਦੇ ਵਿੱਚ ਉਹਦੀ ਮੁੱਛਾਂ ਤੇ ਦਾੜ੍ਹੀ ਦੇ ਕੁਝ ਵਾਲ ਕੈਂਚੀ ਨਾਲ ਕੱਟ ਦਿੱਤੇ। ਜਿਸ ਸੰਬੰਧੀ ਐਫ ਆਈ ਆਰ ਅਸੀਂ ਦਰਜ ਕਰ ਲਈ ਅਣਪਛਾਤੇ ਬੰਦਿਆਂ ਦੇ ਖਿਲਾਫ ਤੇ ਡੂੰਘਾਈ ਨਾਲ ਇਹਦੀ ਜਾਂਚ ਕਰ ਰਹੇ ਹਾਂ ਤੇ ਜਲਦੀ ਹੀ ਜਿਹੜੇ ਕਸੂਰਵਾਰ ਉਹ ਫੜੇ ਜਾਣਗੇ।
ਆਪਣਾ ਕੀ ਮਾਮਲਾ ਕੀ ਦਰਜ ਕੀਤਾ ਗਿਆ?
ਐਫ ਆਈ ਆਰ ਦਰਜ ਅਸੀਂ ਕੀਤੀ ਆ ਦੋ ਸੌ ਪਚਾਨਵੇਂ, ਪੰਜ ਸੌ ਛੇ, ਤਿੰਨ ਸੌ ਇਕਤਾਲੀ, ਪੱਚੀ ਸਤਾਈ ਚੁਰੰਜਾ ਉਣਾਹਠ, ਚੌਂਤੀ ਆਈ ਪੀ ਸੀ ਦੇ ਤਹਿਤ ਮੁਕੱਦਮਾ ਦਰਜ ਕੀਤਾ ਜੀ।
Live tej channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।